ਪਹਿਲਾਂ ਵੀ ਫੋਨ ਆਏ ਆ, ਕਦੇ ਕੋਈ ਕਹਿੰਦਾ ਜੀ ਮੈਂ ਫਲਾਨਾ ਗੈਂਗਸਟਰ ਬੋਲਦਾ, ਕਦੇ ਕਹਿੰਦਾ ਮੈਂ ਫਲਾਨਾ ਗੈਂਗਸਟਰ ਬੋਲਦਾ, ਸਾਨੂੰ ਸਾਰੇ ਇੰਨੇ ਪੈਸੇ ਦਿਓ, ਸਾਨੂੰ ਇੰਨੇ ਪੈਸੇ ਦਿਓ। ਤੇ ਆਣ ਕੇ ਮੱਥੇ ਤੇ ਪਿਸਤੌਲ ਰੱਖ ਲਿਆ। ਮੱਥੇ ਤੇ ਪਿਸਤੌਲ ਰੱਖ ਕੇ ਕਹਿੰਦੇ ਜੋ ਕੁਛ ਹੈਗਾ ਪੇਟੀ ਦੇ ਵਿੱਚ ਸਾਰਾ ਕੁਝ ਦੇ ਦੇ।
ਤਿੰਨ ਜਣੇ ਸੀ, ਇੱਕ ਬਾਹਰ ਸੀ, ਉਹਨੇ ਮੋਟਰਸਾਈਕਲ ਮੋੜਿਆ, ਉਹਨੇ ਮੋਟਰਸਾਈਕਲ ਮੋੜਿਆ, ਦੋ ਜਣੇ ਅੰਦਰ ਗਏ ਆ। ਜਾ ਕੇ ਇੱਕ ਮਿੰਟ ਵਾਸਤੇ ਉਹਨੇ ਸਮਾਨ ਵੇਖਿਆ, ਨਾਲੇ ਹੀ ਉਹਨੇ ਪਿਸਤੌਲ ਕੱਢੀ ਤੇ ਜਾ ਕੇ ਗੋਲੀ ਮਾਰਤੀ।
ਆਜ਼ਾਦੀ ਦੇ ਜਸ਼ਨ ਮਨਾਉਣ ਤੋਂ ਇੱਕ ਦਿਨ ਪਹਿਲਾਂ ਸ਼ਾਮ ਕਰੀਬ 6 ਵਜੇ ਜੀਰਾ ਸ਼ਹਿਰ 'ਚ ਪੁਰਾਣੀ ਤਲਵੰਡੀ ਰੋਡ ਤੇ ਸਥਿਤ ਇੱਕ ਸੁਨਿਆਰੇ ਦੀ ਦੁਕਾਨ 'ਚ ਦਾਖਲ ਹੋ ਕੇ ਦੁਕਾਨ ਮਾਲਕ ਸੁਨਿਆਰੇ ਤੇ ਗੋਲੀ ਮਾਰ ਦਿੱਤੀ ਗਈ ਹੈ। ਪਰ ਗਨੀਮਤ ਇਹ ਰਹੀ ਕਿ ਇਸ ਘਟਨਾ ਦੌਰਾਨ ਸੁਨਿਆਰਾ ਬਾਲ-ਬਾਲ ਬਚ ਗਿਆ। ਸੂਚਨਾ ਮਿਲਦਿਆਂ ਹੀ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਸਮੇਤ ਪੁਲਿਸ ਫੋਰਸ ਮੌਕੇ ਤੇ ਪਹੁੰਚੀ ਅਤੇ ਦੁਕਾਨ 'ਚ ਲੱਗੇ CCTV ਕੈਮਰੇ ਦਾ ਡੀਵੀਆਰ ਕਬਜ਼ੇ 'ਚ ਲੈ ਕੇ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ। ਇਸ ਘਟਨਾ ਨੂੰ ਲੈ ਕੇ ਸ਼ਹਿਰ ਵਾਸੀਆਂ 'ਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ।
ਅੱਜ ਜਿਹੜੀ ਘਟਨਾ ਹੋਈ ਆ, ਇਹ ਬਹੁਤ ਹੀ ਮੰਦਭਾਗੀ ਘਟਨਾ ਹੈ ਜੀ। ਇਹਨਾਂ ਨੂੰ ਪਹਿਲਾਂ ਵੀ ਫੋਨ ਆਏ ਆ, ਕਦੇ ਕੋਈ ਕਹਿੰਦਾ ਜੀ ਮੈਂ ਫਲਾਨਾ ਗੈਂਗਸਟਰ ਬੋਲਦਾ, ਕਦੇ ਕਹਿੰਦਾ ਮੈਂ ਫਲਾਨਾ ਗੈਂਗਸਟਰ ਬੋਲਦਾ, ਸਾਨੂੰ ਸਾਰੇ ਇੰਨੇ ਪੈਸੇ ਦਿਓ, ਸਾਨੂੰ ਇੰਨੇ ਪੈਸੇ ਦਿਓ। ਉਹ ਇਹ ਮੰਨੇ ਨਹੀਂ, ਇਹ ਕਹਿੰਦੇ ਵੀ ਅਸੀਂ ਕਾਹਦੇ ਦੇਈਏ, ਅਸੀਂ ਤਾਂ ਮਿਹਨਤ ਮਜ਼ਦੂਰੀ ਕਰਕੇ ਖਾਂਦੇ ਆ। ਤੇ ਇਹ ਹੁਣ ਅੱਜ ਆਏ ਆ ਦੁਕਾਨ ਤੇ, ਅੱਜ ਤੋਂ 10-15 ਮਿੰਟ ਪਹਿਲਾਂ, ਤੇ ਆਣ ਕੇ ਮੱਥੇ ਤੇ ਪਿਸਤੌਲ ਰੱਖ ਲਿਆ। ਮੱਥੇ ਤੇ ਪਿਸਤੌਲ ਰੱਖ ਕੇ ਕਹਿੰਦੇ ਜੋ ਕੁਛ ਹੈਗਾ ਪੇਟੀ ਦੇ ਵਿੱਚ ਸਾਰਾ ਕੁਝ ਦੇ ਦੇ। ਉਹ ਇਹਨਾਂ ਨੇ ਜਦੋਂ ਵੇਖਿਆ ਵੀ ਇਹ ਤਾਂ ਮੱਥੇ ਦੇ ਉੱਤੇ ਮਾਰਨ ਲੱਗੇ ਗੋਲੀ, ਤੇ ਜਦੋਂ ਮੂੰਹ ਆਏ ਪਾਸੇ ਕੀਤਾ ਤੇ ਇੱਥੋਂ ਗੱਲ ਥਾਣੀ ਦੀ ਗੋਲੀ ਵੱਜ ਕੇ ਤੇ ਗੱਲ ਥਾਣੀ ਦੀ ਨਿਕਲੀ ਆ। ਤੇ ਮਹਾਰਾਜ ਇਹਨਾਂ ਦੀ ਲੰਮੀ ਉਮਰ ਕਰੇ। ਬਾਕੀ ਇਹ ਬਹੁਤ ਹੀ ਮਾੜੀ ਘਟਨਾ ਵਾ ਸਾਡੇ ਬਾਜ਼ਾਰ ਵਾਸਤੇ। ਅੱਗੇ ਵੀ ਸਾਡੇ ਨਾਲ ਇਹੀ ਹੋਇਆ, ਸਾਨੂੰ ਤਾਂ ਆਪਦੀ ਰੋਟੀ ਕਰਕੇ ਖਾਣ ਦਾ ਹੁਕਮ ਨਹੀਂ ਗਿਆ। ਪਤਾ ਨਹੀਂ ਕੀ ਇਹ ਦੁਨੀਆ ਦੇ ਉੱਤੇ ਹੋਇਆ ਪਿਆ, ਇੰਨਾ ਜ਼ਿਆਦਾ ਜਿਹੜਾ ਖਰਾਬ ਹੋਇਆ ਪਿਆ ਸਮਾਂ ਕਿ ਰੋਟੀ ਖਾਣੀ ਨਸੀਬ ਨਹੀਂ ਗੀ ਦੁਕਾਨਦਾਰਾਂ ਨੂੰ।
ਬਿਲਕੁਲ ਨਾਲ ਹੀ ਕਾਕਾ ਕਿਰਾਨਾ ਸਟੋਰ।
ਤੇ ਕੀ ਕੀ ਕਹਾਣੀ ਬਣੀ ਹੈ ਜੀ?
ਥ੍ਰੈਟ ਦੀਆਂ ਕਾਲਾਂ ਜੀ ਪਹਿਲਾਂ ਮੈਨੂੰ ਵੀ ਆਈਆਂ।
ਅੱਛਾ ਜੀ।
ਇਹਨਾਂ ਨੂੰ ਵੀ ਆ ਰਹੀਆਂ, ਇਹ ਫੋਨ ਨਹੀਂ ਚੱਕ ਰਹੇ। ਹੁਣ ਪਲਸਰ ਮੋਟਰਸਾਈਕਲ ਤੇ ਤਿੰਨ ਜਣੇ ਆਏ ਆ।
ਇਹ ਕਿਹਦੀ ਦੁਕਾਨ ਕਿਹਦੀ ਹੈ ਜੀ?
ਮੰਜੂ ਸੁਨਿਆਰਾ, ਮੰਜੂ ਸੁਨਿਆਰਾ ਸਨ ਆਫ ਰਤਨ ਲਾਲ ਜੀ। ਮੂੰਹ ਤੇ ਕੋਈ ਰੁਮਾਲ ਨਹੀਂ ਬੰਨੇ, ਪਲਸਰ ਮੋਟਰਸਾਈਕਲ ਤੇ ਇੱਧਰ ਦੀ ਆਏ ਆ। ਆ ਕੇ ਮੋਟਰਸਾਈਕਲ ਤੁਸੀਂ ਬਾਹਰ ਦੇਖੋ, ਸ਼ਰੇਆਮ ਇੱਥੇ ਰੋਕਿਆ। ਇੱਥੇ ਰੋਕ ਕੇ ਇੱਕ ਮੁੰਡੇ ਨੇ ਮੋਟਰਸਾਈਕਲ ਮੋੜਿਆ, ਦੋ ਜਣੇ ਅੰਦਰ ਚਲੇ ਗਏ ਆ। ਅੰਦਰ ਬਾਪੂ ਇਕੱਲਾ ਸੀ, ਅਸਲਾ ਉਹਦੇ ਕੋਲ ਸੀ, ਉਹਨੂੰ ਚੱਕਣ ਦਾ ਮੌਕਾ ਨਹੀਂ ਦਿੱਤਾ।
ਕਿੰਨੇ ਜਣੇ ਮੁੰਡੇ ਸੀ?
ਤਿੰਨ ਜਣੇ ਸੀ, ਇੱਕ ਬਾਹਰ ਸੀ, ਉਹਨੇ ਮੋਟਰਸਾਈਕਲ ਮੋੜਿਆ, ਉਹਨੇ ਮੋਟਰਸਾਈਕਲ ਮੋੜਿਆ, ਦੋ ਜਣੇ ਅੰਦਰ ਗਏ ਆ। ਜਾ ਕੇ ਇੱਕ ਮਿੰਟ ਵਾਸਤੇ ਉਹਨੇ ਸਮਾਨ ਵੇਖਿਆ, ਨਾਲੇ ਹੀ ਉਹਨੇ ਪਿਸਤੌਲ ਕੱਢੀ ਤੇ ਜਾ ਕੇ ਗੋਲੀ ਮਾਰਤੀ। ਅਜੇ ਬਾਪੂ ਨੇ ਚੱਕਣ ਵਾਸਤੇ ਅਸਲੇ ਨੂੰ ਹੱਥ ਪਾਇਆ, ਤਾਂ ਮੂੰਹ ਘੁਮਾਇਆ, ਗੋਲੀ ਇੱਥੋਂ ਦੀ ਬਜਾਏ ਇੱਥੇ ਵੱਜ ਗਈ, ਬਚਾਅ ਹੋ ਗਿਆ।
ਅੰਦਰ ਜਾ ਕੇ ਮਾਰੀ ਗੋਲੀ ਜੀ?
ਅੰਦਰ ਜਾ ਕੇ, ਪਹਿਲਾਂ ਅੰਦਰ ਜਾ ਕੇ ਇੱਥੇ ਗੋਲੀ ਵੱਜੀ ਹੈ, ਵੱਜਣੀ ਸਿਰ ਤੇ ਸੀ। ਹੁਣ ਮੂੰਹ ਘੁਮਾ ਕੇ ਆਪਦਾ ਅਸਲਾ ਚੱਕਣ ਵਾਸਤੇ ਮੂੰਹ ਘੁਮਾਇਆ, ਇੱਥੋਂ ਦੀ ਬਜਾਏ ਇੱਥੇ ਵੱਜੀ ਹੈ, ਇੱਥੋਂ ਵੱਜੀ, ਬਚਾਅ ਹੋ ਗਿਆ। ਤੇ ਬਸ ਉਹ ਤੋਂ ਬਾਅਦ
ਥ੍ਰੈਟ ਕਾਲ ਤੁਹਾਨੂੰ ਨਾਲ ਲੈ ਕੇ
ਥ੍ਰੈਟ ਕਾਲ ਇਹਨਾਂ ਨੂੰ ਆਉਂਦੀਆਂ ਨਹੀਂ ਹੈ।
ਲੰਡਾ ਲੰਡਾ ਵਗੇ ਲੰਡਾ ਨਾਮ ਵੀ ਹੈਗਾ। ਸਭ ਕੁਝ ਆ ਰਿਹਾ, ਇਹ ਡੀਵੀਆਰ ਲਾ ਕੇ ਦੇਤਾ ਹੋਇਆ ਜੀ।
ਜੀ, ਕਿਹਨੂੰ ਦੇਤਾ? ਪ੍ਰਸ਼ਾਸਨ ਨੂੰ ਦੇਤਾ ਜੀ?
ਪ੍ਰਸ਼ਾਸਨ ਨੂੰ ਦੇਤਾ ਜੀ ਡੀਵੀਆਰ।
ਉਹਦੇ ਵਿੱਚ ਸਾਰਾ ਕੁਝ ਆਇਆ ਜੀ?
A to Z live live sorry video, ਨੰਗੇ ਮੂੰਹ ਆਏ ਆ ਜੀ, ਸਭ ਕੁਝ ਲਾਈਵ ਆਇਆ।
ਹਥਿਆਰ ਵਗੈਰਾ ਉਹਨਾਂ ਕੋਲੇ ਆ ਜਾਂਦਾ ਪਿਆ? ਕਿਹੜਾ ਹੈਗਾ ਉਹਨਾਂ ਕੋਲੇ?
ਯਾਰ, ਉਹ ਤਾਂ ਕਿਹੜਾ ਉਹਨਾਂ ਚੱਕ ਕੇ ਮਾਰਿਆ, ਉਹ ਤਾਂ ਹੁਣ ਕਿਹੜਾ ਹੋਣਾ ਜੀ।
ਕਿੰਨਾ ਕੁ ਟਾਈਮ ਸੀ ਜਿੰਨੇ ਕੁ ਟਾਈਮ ਤੇ ਆਏ ਆ ਜੀ?
6:05 ਮਿੰਟ ਦਾ ਟਾਈਮ ਆ ਜੀ।
ਅੱਛਾ ਸੋ।
ਜੀ।